ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨ ਕਾਈ। ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸਰਣਾਈ, ਨਾਨਕ ਸਰਣਾਈ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਵਾਹ ਵਾਹ। Thank you doctor ਸਾਹਿਬ, ਕਿਆ ਬਾਤ ਹੈ ਤੁਹਾਡੀ, ਕਿਆ ਕੰਪੋਜੀਸ਼ਨ ਹੈ, ਬਹੁਤ ਹੀ ਬਹੁਤ ਹੀ ਡੂੰਘੀ, ਬਹੁਤ ਹੀ ਮਜ਼ਾ ਹੀ ਆ ਗਿਆ ਸੁਣ ਕੇ। ਦਿਲ ਕਰਦਾ ਹੈ ਤੁਸੀਂ ਬੰਦ ਹੀ ਨਾ ਕਰਦੇ, ਘੰਟਾ ਹੀ ਇਹ ਇਹ ਚੱਲਦਾ ਰਹਿੰਦਾ।
Thank you, ਸ਼ੁਕਰੀਆ ਜੀ, ਸ਼ੁਕਰੀਆ
ਤੇ ਅਸੀਂ ਮੈਡੀਟੇਸ਼ਨ ਵਿੱਚ ਤਾਂ ਅਸੀਂ ਇਹਨੂੰ ਜ਼ਿਆਦਾ ਲਾ ਦਿਆਂਗੇ, ਇਹਦਾ ਰਿਪੀਟ ਕਰ ਦਿਆਂਗੇ, ਲੂਪ ਤੇ ਲਾ ਦਿਆਂਗੇ ਇਹਨੂੰ।
ਜੀ।
ਬਾਕੀ ਮੈਂ ਵੀ ਕੋਸ਼ਿਸ਼ ਕਰਾਂਗਾ ਇਹਨੂੰ ਅ, ਗਾਉਣ ਦੀ।
ਵਾਹ ਵਾਹ ਵਾਹ, ਤੁਸੀਂ ਤਾਂ ਬਹੁਤ ਅੱਛਾ ਗਾਓਗੇ
ਤੇ ਅਮ, ਇਹਦੇ 'ਚ ਤੁਸੀਂ ਅਮ, ਤਿੰਨ ਚਾਰ ਚੀਜ਼ਾਂ ਵੱਖਰੀਆਂ ਪੜ੍ਹੀਆਂ ਤੇ ਦੂਜੀ ਲਾਈਨ ਵੱਖਰੀ ਪੜ੍ਹੀ, ਫਿਰ ਕਰ ਸੇਵਾ ਤੇ ਸਗਲ ਮਨੋਰਥ ਜਿਹੜਾ ਸੀ ਉਹ ਵੱਖਰਾ ਪੜ੍ਹਿਆ, ਫਿਰ ਤੁਧ ਜੇਵਡ ਤੂੰ ਹੈ ਇਹ ਉੱਤੇ ਪੜ੍ਹਿਆ।
ਜੀ।
ਬਹੁਤ ਬਹੁਤ ਸੋਹਣੀ ਕੰਪੋਜੀਸ਼ਨ, ਬਹੁਤ ਹੀ ਮਜ਼ਾ ਆ ਗਿਆ ਅੱਜ।
Thank you, thank you ਜੀ, thank you ਜੀ, ਸ਼ੁਕਰੀਆ ਜੀ, ਸ਼ੁਕਰੀਆ।
ਥੋੜ੍ਹਾ ਜਿਹਾ ਸਾਨੂੰ ਗੌੜੀ ਰਾਗ ਬਾਰੇ ਦੱਸੋ ਕਿ ਇਹ ਇਹ ਤਾਂ ਇੱਕ ਪੌੜੀ ਸੀ ਅਸੀਂ ਪੜ੍ਹੀ ਹੈ ਜਿਹੜੀ, ਇਹ ਕਿੱਥੋਂ ਆਈ ਹੈ ਤੇ ਗੁਰੂ ਅਰਜਨ ਦੇਵ ਜੀ ਦਾ ਦੀ ਪੌੜੀ ਹੈ ਤੇ ਇਹ ਗੌੜੀ ਗੌੜੀ ਬੜੀ ਬੜੀ ਡਿਫਰੈਂਟ ਪ੍ਰਕਾਰ ਦੀ ਵੀ ਹੁੰਦੀ ਹੈ, ਥੋੜ੍ਹਾ ਉਹਦੇ ਬਾਰੇ ਸਾਨੂੰ ਦੱਸੋ।
ਹਾਂਜੀ, ਗੁਰੂ ਅਰਜਨ ਦੇਵ। ਹਾਂਜੀ ਸ਼ਿਵਪ੍ਰੀਤ ਜੀ, ਗੌੜੀ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੀਸਰਾ ਰਾਗ ਹੈ। ਇਕੱਤੀ ਰਾਗਸ ਦੇ ਵਿੱਚ ਇਸ ਤੀਸਰਾ ਰਾਗ ਹੈ ਔਰ ਬੜਾ ਪ੍ਰਮੁੱਖ ਰਾਗ ਹੈ gurmat sangeet ਦਾ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀਆਂ ਰਾਗ ਦੀਆਂ ਵੇਰੀਏਸ਼ਨਸ ਨੇ, ਡਿਫਰੈਂਟ ਫਾਰਮਸ ਨੇ, ਉਹ ਇਸ ਰਾਗ ਦੇ ਵਿੱਚ ਨੇ। ਔਰ ਗੁਰੂ ਅਮਰਦਾਸ ਪਾਤਸ਼ਾਹ ਨੇ ਬਖੂਬੀ ਇਸ ਰਾਗ ਦੇ ਬਾਰੇ ਵਿੱਚ ਫਰਮਾਇਆ, ਗੌੜੀ ਰਾਗ ਸੁਲੱਖਣੀ ਜੇ ਖਸਮੈ ਚਿੱਤ ਕਰੇ, ਭਾਣੈ ਚੱਲੈ ਸਤਿਗੁਰ ਕੇ ਐਸਾ ਸਿਗਾਰ ਕਰੇ।
ਹੂੰ
ਇੱਕ ਟ੍ਰੈਡੀਸ਼ਨ ਰਹੀ ਹੈ ਸ਼ਿਵਪ੍ਰੀਤ ਜੀ ਭਾਰਤੀ ਸੰਗੀਤ ਦੇ ਵਿੱਚ ਵੀ ਰਾਗ ਧਿਆਨ ਦੀ। ਜੋ ਰਾਗਮਾਲਾ ਪੇਂਟਿੰਗਸ ਬਣਦੀਆਂ ਸੀ ਨਾ, ਉਸ ਦੇ ਲਈ ਇੱਕ ਰਾਗ ਦੀ ਜਿਹੜੀ ਉਸ ਦੇ ਫੁੱਲ ਡਿਸਕ੍ਰਿਪਸ਼ਨ ਹੈ, ਪੋਇਟਿਕ ਡਿਸਕ੍ਰਿਪਸ਼ਨ, ਉਹ ਦਿੱਤੀ ਜਾਂਦੀ ਸੀ ਔਰ ਉਸ ਦੇ ਬੇਸ ਦੇ ਉੱਤੇ ਬਹੁਤ ਸਾਰੀਆਂ ਰਾਗਮਾਲਾ ਪੇਂਟਿੰਗਸ ਨੇ। ਇੱਕ ਸਕੂਲ ਹੈ, ਸਕੂਲ ਆਫ ਪੇਂਟਿੰਗਸ ਹੈ ਰਾਗਮਾਲਾ ਪੇਂਟਿੰਗਸ ਦਾ। ਸੋ ਉਸ ਨੂੰ ਜਦੋਂ ਅਸੀਂ ਸਟੱਡੀ ਕਰਦੇ ਹਾਂ in the context of Indian music, ਤਾਂ ਉਸ ਵੇਲੇ ਅਸੀਂ ਦੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸੋਰਠ ਦੇ ਸੰਬੰਧ ਵਿੱਚ ਸੋਰਠ ਸਦਾ ਸੁਹਾਵਣੀ ਜੀ ਸੱਚਾ ਮਨ ਹੋਏ, ਦੰਦੀ ਮੈਲ ਨਾ ਕਤ ਮਨ ਜੀਭੈ ਸੱਚਾ ਸੋਏ। ਇਸ ਤਰ੍ਹਾਂ ਇੱਕ ਰਾਗ ਧਿਆਨ ਉਧਰ ਵੀ ਦਿੱਤਾ ਹੋਇਆ ਔਰ ਗੌੜੀ ਦਾ ਵੀ ਸੰਪੂਰਨ ਇੱਕ ਰਾਗ ਧਿਆਨ ਹੈ ਕਿ ਕੈਸਾ ਗੌੜੀ ਕੈਸਾ ਰਾਗ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਰਾਗਣੀ ਸਿਸਟਮ ਨੂੰ ਫਾਲੋ ਨਹੀਂ ਕੀਤਾ ਗਿਆ, ਸਾਰਿਆਂ ਨੂੰ ਰਾਗ ਹੀ ਆਖਿਆ ਗਿਆ।
ਹੂੰ
ਤੋ ਗੌੜੀ ਇੱਕ ਰਾਗ ਹੈ ਔਰ ਇਸ ਦੇ ਕਈ ਪ੍ਰਕਾਰ ਨੇ: ਗੌੜੀ ਗੁਆਰੇਰੀ, ਗੌੜੀ ਪੂਰਬੀ, ਗੌੜੀ ਦੀਪਕੀ, ਗੌੜੀ ਪੂਰਬੀ ਦੀਪਕੀ, ਗੌੜੀ ਮਾਝ, ਗੌੜੀ ਮਾਲਾ, ਗੌੜੀ ਮਾਲਵਾ, ਫਿਰ ਗੌੜੀ ਸੋਰਠ ਵੀ ਹੈ। ਗੌੜੀ ਵੀ ਸੋਰਠ ਵੀ ਨੂੰ ਗੌੜੀ ਸੋਰਠ ਰਾਗ ਮੰਨਿਆ ਜਾਂਦਾ ਹੈ। ਤੋ ਇਸ ਤਰ੍ਹਾਂ ਇਹ ਸਾਰੇ ਅੱਗੇ ਗੌੜੀ ਦੀਆਂ ਫਾਰਮਸ ਨੇ। ਔਰ ਗੌੜੀ ਜਿਹੜਾ ਸਾਡਾ ਉੱਤਰ ਭਾਰਤੀ ਸੰਗੀਤ ਹੈ ਜਾਂ ਹਿੰਦੁਸਤਾਨੀ ਸੰਗੀਤ ਹੈ, ਵੱਖ-ਵੱਖ ਖਿੱਤਿਆਂ ਵਿੱਚ, ਵੱਖ-ਵੱਖ ਜਿਹੜੇ ਸਾਡੇ ਪ੍ਰਾਂਤ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਗਾਇਆ ਜਾਂਦਾ ਹੈ। ਪੰਜਾਬ ਵਿੱਚ ਇਸ ਦਾ ਇੱਕ ਆਪਣਾ ਰੰਗ ਹੈ। ਜਿਹੜਾ ਪੰਜਾਬ ਦਾ ਲੋਕ ਸੰਗੀਤ ਹੈ, ਉਸ ਵਿੱਚ ਵੀ ਗੌੜੀ ਬਹੁਤ ਪਿਆਰ ਨਾਲ ਗਾਈ ਜਾਂਦੀ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਰਚਨਾਵਾਂ ਨੇ, ਉਹ ਹੀਰ ਰਾਂਝੇ ਨਾਲ ਸੰਬੰਧਿਤ ਕਲੀ ਵੀ ਇੱਕ ਇਸ ਵਿੱਚ ਗਾਈ ਜਾਂਦੀ ਹੈ। ਜਿਹੜਾ ਅਸੀਂ ਗੌੜੀ ਭੈਰਵ ਮੇਲ ਹੈ, ਜਿਸ ਨੂੰ ਅਸੀਂ ਗੌੜੀ ਭੈਰਵ ਮੇਲ ਆਖਦੇ ਹਾਂ, ਇਹ ਇਸ ਦਾ ਮੁੱਖ ਪ੍ਰਕਾਰ ਹੈ ਔਰ ਬਾਕੀ ਸਾਰੀਆਂ ਇਸ ਦੀਆਂ ਫਾਰਮਸ। ਠੀਕ ਹੈ, ਇਹ ਜੋ ਆਪਾਂ ਇਹ ਗਾਇਆ, ਇਹ ਗੌੜੀ ਭੈਰਵ ਮੇਲ ਗੌੜੀ ਇਸ ਨੂੰ ਪ੍ਰਵਾਨਿਆ ਗਿਆ ਔਰ ਭੈਰਵ ਅੰਗ ਤੋਂ ਇਸ ਗੌੜੀ ਨੂੰ ਇਸ ਦਾ ਗਾਇਨ ਕੀਤਾ ਜਾਂਦਾ, ਭੈਰਵ ਦੇ ਸੁਰਾਂ ਦੇ ਉੱਪਰ ਹੈ। ਤੋ ਇਸ ਦਾ ਜਿਹੜਾ ਵਾਦੀ ਹੈ ਉਹ ਰਿਸ਼ਭ ਪੰਚਮ ਹੈ, ਵਾਦੀ ਸੰਵਾਦੀ। ਸੋ ਬੜਾ ਅੱਛਾ ਚਲਨ ਹੈ ਇਸ ਦਾ ਔਰ ਇਸ ਨੂੰ ਗਾਉਣ ਦੇ ਲਈ ਖਾਸ ਤੌਰ ਤੇ ਜਿਹੜੀ ਰੇ ਗ ਰੇ ਸਾ ਨੀ ਸਾ ਰੇ, ਇਸ ਤਰ੍ਹਾਂ ਇਸ ਸੁਰ ਸੰਗਤੀ ਨੂੰ ਲਿਆ ਜਾਂਦਾ ਹੈ ਔਰ ਪੰਚਮ ਉਤੇ ਲਗਾ ਦਿੱਤਾ ਜਾਂਦਾ।
ਇਹ ਜਿਹੜਾ ਰਾਗ ਹੈ ਡਾਕਟਰ ਸਾਹਿਬ, ਕਿਉਂਕਿ ਜਦੋਂ ਮੈਂ ਮੈਂ ਆਪਣੀ ਕੰਪੋਜੀਸ਼ਨਸ ਮੈਂ ਜਿਹੜੇ ਹਿੰਦੁਸਤਾਨੀ ਕਲਾਸੀਕਲ ਮਿਊਜ਼ੀਸ਼ੀਅਨਸ ਨੂੰ ਮੈਂ ਜਦੋਂ ਦਿੰਦਾ, ਉਹ ਉਹਨਾਂ ਨੇ ਇਹ ਰਾਗ ਨਹੀਂ ਸੁਣੇ ਹੁੰਦੇ, ਤੇ ਉਹਨਾਂ ਲਈ ਵੀ ਥੋੜ੍ਹਾ ਜਿਹਾ ਡਿਫਰੈਂਸ਼ੀਏਟ ਥੋੜ੍ਹਾ ਕਰ ਦਿਓ ਕਿ ਭੈਰੋ ਤੇ ਗੌੜੀ ਭੈਰੋ ਚ ਕੀ ਫਰਕ ਹੈ, ਇਹ ਥੋੜ੍ਹਾ ਜਿਹਾ ਇਹਦੇ ਇਹਦੇ ਬਾਰੇ ਦੱਸ ਦਿਓ।
ਹੂੰ ਦੇਖੋ, ਗਾ ਮ ਰੇ ਗਾ ਮ ਰੇ ਰੇ, ਰਿਸ਼ਭ ਜਿਹੜਾ ਹੈ ਇਸ 'ਚ ਭੈਰਵ ਦੇ ਵਿੱਚ ਅੰਦੋਲਿਤ ਹੁੰਦਾ ਹੈ ਔਰ ਥੋੜਾ ਉਤਰਿਆ ਹੁੰਦਾ ਹੈ, ਔਰ ਪਰ ਇਸ ਦੇ ਵਿੱਚ ਅਸੀਂ ਮਾ ਗਾ ਰੇ ਰੇ ਗਾ ਰੇ ਸਾ ਨੀ ਸਾ ਰੇ ਸਾ, ਇਸ ਤਰ੍ਹਾਂ ਖੜੇ ਪ੍ਰਕਾਰ ਦਾ ਜਿਹੜਾ ਰਿਸ਼ਭ ਹੈ ਉਹ ਅਸੀਂ ਇਸ ਦੇ ਵਿੱਚ ਲਗਾਉਂਦੇ ਹਾਂ। ਸਾ ਰੇ ਗ ਰੇ ਮਾ ਰੇ ਗ ਰੇ ਮਾ, ਅਸੈਂਡਿੰਗ ਆਰਡਰ ਦੇ ਵਿੱਚ ਰੇ ਮਾ ਜਾਏਗਾ, ਪਰ ਗੰਧਾਰ ਨੂੰ ਲਗਾਉਣਾ ਹੈ ਤਾਂ ਇਸ ਤਰ੍ਹਾਂ ਲਗਾਵਾਂਗੇ। ਸਾ ਰੇ ਗ ਰੇ ਮਾ ਮਾ ਪਾ ਪਾ ਦਾ ਮਾ ਪਾ। ਭੈਰਵ ਚ ਕੀ ਜਾਂਦੇ ਆ? ਮਾ ਪਾ ਦਾ, ਉਸ ਨਾਲੋਂ ਫਰਕ ਹੋ ਜਾਂਦਾ ਹੈ।
ਹੂੰ
ਆ ਆ ਰੇ ਗ ਰੇ ਏ ਸਾ ਰੇ ਸਾ ਰੇ ਗ ਰੇ ਮਾ ਪਾ ਧਾ ਮਾ ਪਾ ਨੀ ਮਾ ਪਾ ਨੀ ਨੀ ਸਾ ਸਾ ਰੇ ਸਾ ਸਾ ਨੀ ਧਾ ਪਾ ਸਾ ਨੀ ਧਾ ਮਾ ਪਾ ਧਾ ਮਾ ਪਾ ਧਾ ਪਾ ਮਾ ਗ ਰੇ ਗ ਰੇ ਰੇ ਨੀ ਸਾ ਰੇ ਗ ਰੇ ਸ ਨੀ ਸਾ। ਇਸ ਦਾ ਗਉੜੀ ਦਾ ਅੰਗ ਖਾਸ ਅੰਗ ਹੈ।
ਤੇ ਜੇ ਅ, ਜੇ ਸਪਾਟ ਤਾਨਾਂ ਲਾਣੀਆਂ ਹੋਣ ਕਿਸੇ ਨੇ ਤੇ ਉਹ ਸਰੇ ਮਾ ਪਾ ਨੀ ਐਦਾਂ ਕਰ ਸਕਦੇ ਆ ਕਿ ਨਹੀਂ?
ਰੇ ਧਾ ਪ ਮ ਪ ਨੀ ਸਾ, ਇਹ ਜਾਏਗਾ ਨਾ। ਸਾ ਨੀ ਧਾ ਪ ਧਾ ਮ ਪ ਧਾ ਪ ਮ ਗ ਰੇ ਗ ਰੇ ਸਾ ਸਾ ਰੇ ਗ ਰੇ ਮ ਪ ਧਾ ਮ ਪ ਨੀ ਨੀ ਸਾ ਸਾ ਰੇ ਸਾ ਸਾ ਰੇ ਸਾ ਸਾ ਨੀ ਧਾ ਪ ਧਾ ਮ ਪ ਧਾ ਧਾ ਪ ਮ ਪ ਧਾ ਪ ਮ ਗ ਰੇ ਗ ਰੇ ਰੇ। ਇਹ ਵੇਦਨਾ ਗਉੜੀ ਦੀ।
ਹੂੰ।
ਰੇ ਗ ਰੇ ਨੀ, ਨਿਸ਼ਾਦ ਉੱਪਰ ਆ ਕੇ ਨਿਆਸ ਔਰ ਫਿਰ ਫਿਰ ਰਿਸ਼ਭ ਨਾਲ ਲਿਪਟ ਜਾਣਾ।
ਡਾਕਟਰ ਸਾਹਿਬ, ਤੁਸੀਂ ਇਹ ਵੀ ਦੱਸਿਆ ਸੀ ਕਿ ਕੁਝ ਫੋਕ ਟਿਊਨਸ ਵੀ ਨੇ ਤੇ ਫੋਕ ਜਿਹੜੇ ਫੋਕ ਸਿੰਗਰਸ ਨੇ ਉਹ ਵੀ ਗਾਉਂਦੇ ਨੇ। ਕੋਈ ਕੋਈ ਇਸ ਤਰ੍ਹਾਂ ਦੀ ਧੁਨ ਹੈ, ਕੋਈ ਇਸ ਤਰ੍ਹਾਂ ਦੀ ਟਿਊਨ ਹੈ ਜਿਹੜੀ ਉਹਨਾਂ ਨੇ ਗਾਈ ਹੋਵੇ, ਤੁਸੀਂ ਸੁਣਾਓ।
ਹਾਂਜੀ, ਉਹ ਗਾਉਂਦੇ ਨੇ, ਮੈਂ ਇਸ ਵੇਲੇ ਗਾ ਕੇ ਨਹੀਂ ਦੱਸ ਸਕਾਂਗਾ। ਹਾਂ ਹਾਂ, ਇਸ ਤਰ੍ਹਾਂ ਮੈਂ ਮੈਂ ਉਹ ਹੈ ਹੀਰ ਦੀ ਹੀਰ ਦੀ ਕਲੀ ਹੈ, ਤਾਂ ਮੈਂ ਹੀਰ ਦੀ ਕਲੀ ਗਾਉਂਦਾ ਨਹੀਂ, ਮੈਂ ਬਾਣੀ ਹੀ ਗਾਉਂਦਾ।
ਹੂੰ।
ਸੋ ਇਸ ਕਰਕੇ ਮੈਂ ਫਿਰ ਅ, ਤੁਹਾਨੂੰ ਮੈਂ ਰਿਕਾਰਡਡ ਫਾਰਮ ਦੇ ਵਿੱਚ ਜਦੋਂ ਮੈਂ ਪੰਜਾਬ ਗਿਆ ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਫੋਕ ਆਰਟਿਸਟ ਕੋਲੋਂ ਮੈਂ ਉਹ ਰਿਕਾਰਡ ਕਰ ਲਵਾਂ, ਕਿਉਂਕਿ ਪੰਜਾਬੀ ਫੋਕ ਮਿਊਜ਼ਿਕ ਦੇ ਉੱਤੇ ਮੈਨੂੰ ਕਾਫੀ ਕੰਮ ਕਰਨ ਦਾ ਮੌਕਾ ਮਿਲਿਆ ਔਰ ਸਾਡੇ ਕੋਲ ਬਹੁਤ ਸਾਰੀ ਰਿਕਾਰਡਿੰਗ ਹੈ ਪੰਜਾਬੀ ਫੋਕ ਸੌਂਗਸ ਦੀ ਔਰ ਉਹਦੇ ਡਿਫਰੈਂਟ ਫਾਰਮਸ ਦੀ। ਸੋ ਉਹਦੇ ਵਿੱਚੋਂ ਆਪਾਂ ਉਸ ਨੂੰ ਸ਼ੇਅਰ ਕਰ ਸਕਦੇ ਹਾਂ ਆਪਣੇ ਆਡੀਅੰਸ ਦੇ ਨਾਲ।
ਮੇਰੇ ਹਿਸਾਬ ਨਾਲ ਅ, ਤਿੰਨ ਬਹੁਤ ਹੀ ਅੱਛੇ ਐਥਨੋ ਮਿਊਜ਼ਿਕੋਲੋਜਿਸਟ ਹੋਏ ਇੰਡੀਆ 'ਚ। ਪਹਿਲਾ ਤਾਂ ਵਿਆਸ, ਉਹਨੇ ਅ, ਵੇਦ ਲਿਖੇ ਤੇ ਇੱਕ ਪੂਰਾ ਵੇਦ ਉਹਨੇ ਰਾਗ ਬਾਰੇ ਲਿਖਿਆ।
ਹੂੰ।
ਦੂਸਰਾ ਭਾਤਖੰਡੇ, ਉਹਨਾਂ ਦੀ ਕਿਤਾਬਾਂ ਮੇਰੇ ਕੋਲ ਹੈਗੀਆਂ। ਤੇ ਤੀਜੇ ਸਾਡੇ ਸਾਹਮਣੇ ਬੈਠੇ ਹੈ, ਇਹ ਲੈਜੈਂਡ ਹੈਗੇ ਨੇ ਇੰਡੀਅਨ ਇੰਡੀਅਨ ਕਲਚਰ ਵਿੱਚ ਇਹ ਲੈਜੈਂਡ ਨੇ, ਕਿਉਂਕਿ ਇਹਨਾਂ ਨੇ ਜਿਹੜਾ ਰਿਸਰਚ ਕੀਤੀ ਹੈ ਰਾਗਾਂ ਉੱਤੇ, ਹੋਰ ਕਿਸੇ ਨੇ ਨਹੀਂ ਕੀਤੀ। ਮੈਨੂੰ ਤਾਂ ਇਹਨਾਂ ਦਾ ਇਹਨਾਂ ਦੇ ਬਾਰੇ ਜ਼ਿਆਦਾ ਪਤਾ ਨਹੀਂ ਸੀ, ਮੈਂ ਕਿਤਾਬਾਂ ਹੀ ਇਹਨਾਂ ਦੀਆਂ ਪੜ੍ਹੀਆਂ ਸਨ। ਉਸ ਤੋਂ ਬਾਅਦ ਇਹ ਕੁਝ ਸਾਲ ਪਹਿਲੇ ਹੀ ਮਿਲੇ ਮੈਨੂੰ, ਲੇਕਿਨ ਇਹਨਾਂ ਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਅਸੀਂ ਰਾਗ ਸਿੱਖੇ ਸਾਰੇ। ਤੇ ਉਹ ਜਾਂ ਤਾਂ ਭਾਤਖੰਡੇ ਦੀ ਕਿਤਾਬ ਹੈ ਮੇਰੇ ਕੋਲ ਜਾਂ ਇਹਨਾਂ ਦੀ ਕਿਤਾਬ ਹੈ।
Thank you ਜੀ, thank
ਤੇ ਉਹ ਅਸੀਂ ਭਾਤਖੰਡੇ ਦਾ ਆਪਣਾ ਹਿੰਦੁਸਤਾਨੀ ਕਲਾਸੀਕਲ ਮਿਊਜ਼ਿਕ ਉਹਨਾਂ ਨੇ ਕਵਰ ਕੀਤਾ। ਤੇ ਇਹ ਜਿਹੜਾ ਮਿਊਜ਼ਿਕ ਹੈ ਗੁਰਮਤ ਦਾ, ਬਹੁਤ ਵੱਖਰਾ ਹੈ, ਇਹਦੇ ਰੂਲਸ ਵੀ ਡਿਫਰੈਂਟ ਨੇ ਤੇ ਇਹ ਇਹ ਥੋੜਾ ਨਵਾਂ ਹੈ ਤੇ ਹੋਰ ਨਵੀਆਂ ਚੀਜ਼ਾਂ ਵੀ ਹੈਗੀਆਂ ਜਿਹੜੀਆਂ ਪੁਰਾਣੇ ਸੰਗੀਤ ਵਿੱਚ ਨਹੀਂ ਸੀਗੀਆਂ। ਤੇ ਇਹ ਗੌੜੀ ਰਾਗ ਜਿਹੜਾ ਹੈ, ਇਹ ਹਿੰਦੁਸਤਾਨੀ ਮਿਊਜ਼ਿਕ ਵਿੱਚ ਹੀ ਮਿਲਦਾ ਹੈ ਕਿ ਨਹੀਂ ਮਿਲਦਾ?
ਜੀ, ਮਿਲਦਾ ਹੈ। ਗੌਰੀ, ਗਵਰੀ, ਇਸ ਦੇ ਕਈ ਨਾਮਾਂ ਦੇ ਨਾਲ ਇਹ ਅਹ, ਹਿੰਦੁਸਤਾਨੀ ਮਿਊਜ਼ਿਕ ਦੇ ਵਿੱਚ ਹੈ। ਈਵਨ ਕਿ ਗੌੜੀ ਦੱਖਣੀ ਸਦਰਨ ਮਿਊਜ਼ਿਕ ਦੇ ਵਿੱਚ ਵੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵਰਤੇ ਨੇ ਨਾ ਦੱਖਣ ਦੇ ਰਾਗ ਵੀ, ਗੌੜੀ ਦੱਖਣੀ, ਰਾਮਕਲੀ ਦੱਖਣੀ, ਬਿਲਾਵਲ ਦੱਖਣੀ।
ਹੂੰ
ਸੋ ਦੱਖਣ ਦੇ ਵਿੱਚ ਵੀ ਇਸ ਰਾਗ ਦਾ ਪ੍ਰਚਾਰ ਹੈ ਔਰ ਅਹ, ਗੁਰੂ ਪਾਤਸ਼ਾਹ ਨੇ ਉਸ ਨੂੰ ਆਪਣੀ ਬਾਣੀ ਦੇ ਲਈ ਅਹ, ਮੇਰੀ ਜਿਹੜੀ ਐਚ ਐਮ ਵੀ ਨੇ ਬਾਸਠ ਰਾਗਾਸ ਦੀ ਪੰਜ ਸੀਡੀਜ਼ ਔਰ ਦਸ ਕੈਸਟ ਪੈਕ ਦੇ ਵਿੱਚ ਨੜਿੰਨਵੇਂ ਵਿੱਚ ਇੱਕ ਰਿਕਾਰਡਿੰਗ ਕੀਤੀ ਸੀ, ਉਸ ਵਿੱਚ ਵੀ ਗਾਏ ਨੇ ਸਾਰੇ ਇਹ ਪ੍ਰਕਾਰ। ਔਰ ਫਿਰ ਇੱਕ ਜਵੱਦੀ ਟਕਸਾਲ ਸੰਤ ਬਾਬਾ ਸੁੱਚਾ ਸਿੰਘ ਜੀ ਨੇ ਗੌੜੀ ਦੇ ਪ੍ਰਕਾਰ ਗਵਾਏ ਸੀ, ਜਿਹਦੇ ਵਿੱਚ ਭਾਈ ਅਵਤਾਰ ਸਿੰਘ ਜੀ, ਗੁਰਚਰਨ ਸਿੰਘ ਜੀ, ਪ੍ਰੋਫੈਸਰ ਕਰਤਾਰ ਸਿੰਘ ਜੀ ਔਰ ਦਾਸ dr. Gurnam Singh, professor principal Karir ਸਾਹਿਬ, ਸ਼ਮਸ਼ੇਰ ਸਿੰਘ ਜੀ ਕਰੀਰ, ਅਸੀਂ ਗੌੜੀ ਦੇ ਪ੍ਰਕਾਰਾਂ ਦਾ ਹੀ ਗਾਇਨ ਕੀਤਾ ਸੀ ਔਰ ਬੜਾ ਅੱਛੀ ਕਲੈਕਸ਼ਨ ਹੈ ਔਰ ਇੱਕ ਬੁੱਕ ਵੀ ਹੈ ਗੌੜੀ ਰਾਗ ਸੁਲੱਖਣੀ।
ਹੂੰ
ਸੋ ਉਸ ਤੋਂ ਇਹਨਾਂ ਪ੍ਰਕਾਰਾਂ ਨੂੰ ਵੇਖਿਆ ਜਾ ਸਕਦਾ ਹੈ, ਕਿਉਂਕਿ ਜਿੰਨੇ ਵੀ ਸਾਡੇ ਔਰ ਮੇਰੇ ਗੁਰੂਦੇਵ ਅ, gurmat sangeet ਆਚਾਰੀਆ ਪ੍ਰੋਫੈਸਰ ਤਾਰਾ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਸਾਰਾ ਕੁਝ ਇਹ ਕਰ ਪਾਏ ਹਾਂ, ਤੋ ਇਹ ਸਾਰੇ ਵਿਦਵਾਨਾਂ ਨੇ, ਸਾਡੇ ਜਿਹੜੇ ਵੱਡੇ ਸੀ, ਉਹਨਾਂ ਨੇ ਇਸ ਤੇ ਸਾਨੂੰ ਅ, ਸਰਪ੍ਰਸਤੀ ਦਿੱਤੀ, ਅਸੀਸ ਦਿੱਤੀ ਔਰ ਇਹ ਸਾਰਾ ਕੰਮ ਕਰ ਸਕੇ।
ਕਿਆ ਬਾਤ ਹੈ ਡਾਕਟਰ ਸਾਹਿਬ, ਇਹਨਾਂ ਤੁਸੀਂ ਰਿਸਰਚ ਕੀਤੀ ਹੈ ਤੇ ਗੌੜੀ ਰਾਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਜਦੋਂ ਤੁਸੀਂ ਗਾਉਂਦੇ ਹੋ ਕੀ ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਗੌੜੀ ਗਾ ਕੇ, ਇਹ ਥੋੜਾ ਦੱਸੋ।
ਦੇਖੋ, ਰਾਗ ਤੇ ਸਾਰੇ ਜਿੰਨੇ ਸ਼ਬਦ ਕੀਰਤਨ ਦੇ ਲਈ ਇਹਨਾਂ ਦਾ ਪ੍ਰਯੋਗ ਕੀਤਾ ਗਿਆ, ਠੀਕ ਹੈ, ਔਰ ਇਸ ਦੇ ਨਾਲ ਜਿਹੜਾ ਇੱਕ ਸਕੂਨ ਔਰ ਸੁੱਖ ਜਿਹੜਾ ਮਿਲਦਾ, ਖਾਸ ਤੌਰ ਤੇ ਅ, ਮੈਨੂੰ ਉਸ ਦਾ ਆਭਾਸ ਹੁੰਦਾ। ਤੁਸੀਂ ਅ, ਦੇਖਿਆ ਹੋਣਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ, ਵੈਰਾਗਮਈ ਬਾਣੀ ਗੌੜੀ ਰਾਗ ਦੇ ਵਿੱਚ ਹੈ ਔਰ ਫਿਰ ਗੌੜੀ ਸੁਖਮਨੀ, ਜਿਹੜੀ ਅਸੀਂ ਆਮ ਕਰਕੇ ਜਿਸ ਦਾ ਅਸੀਂ ਬਹੁਤ ਪਾਠ ਕਰਦੇ ਹਾਂ, ਉਹ ਗੌੜੀ ਰਾਗ ਦੇ ਵਿੱਚ ਹੈ। ਔਰ ਇਸ ਰਾਗ ਨੂੰ ਅਸੀਂ ਜਿਉਂ-ਜਿਉਂ ਅਸੀਂ ਇਸ ਰਾਗ ਨੂੰ ਗਾਉਂਦੇ ਹਾਂ, ਤਿਉਂ-ਤਿਉਂ ਇਸ ਦਾ ਰੰਗ ਸਾਡੇ ਮਨ ਦੇ ਉੱਤੇ ਹੋਰ ਜ਼ਿਆਦਾ ਗੂੜ੍ਹਾ ਹੁੰਦਾ ਹੈ ਔਰ ਸਾਨੂੰ ਸੁੱਖ, ਸ਼ਾਂਤੀ ਔਰ ਜਿਹੜਾ ਸਕੂਨ ਹੈ ਉਸ ਦਾ ਆਭਾਸ ਹੁੰਦਾ ਹੈ ਇਸ ਰਾਗ ਤੋਂ। ਔਰ ਔਰ ਖਾਸ ਤੌਰ ਤੇ ਜੇ ਅਗਰ ਪੰਜਾਬ ਦੀ ਮੈਲੋਡੀਜ਼ ਦੀ ਗੱਲ ਕਰੀਏ ਤੇ ਇਸ ਵਿੱਚੋਂ ਉਹਨਾਂ ਦੀ ਖੁਸ਼ਬੂ ਸਾਨੂੰ ਲਗਾਤਾਰ ਨਿਰੰਤਰ ਆਉਂਦੀ ਰਹਿੰਦੀ ਹੈ, ਕਿਉਂਕਿ ਪੰਜਾਬੀ ਫੋਕ ਮਿਊਜ਼ਿਕ ਜਿਹੜਾ ਹੈ ਉਹ gurmat sangeet, ਜਿਹੜਾ ਤਾਂ ਆਪਾਂ ਨੂੰ ਪਤਾ ਹੈ ਕਿ gurmat sangeet ਦੇ ਵਿੱਚ ਸ਼ਾਸਤਰੀ ਸੰਗੀਤ ਵੀ ਹੈ ਔਰ ਲੋਕ ਸੰਗੀਤ ਵੀ ਹੈ, ਦੋਹਾਂ ਦਾ ਇਹ ਇੱਕ ਬੜਾ ਯੂਨੀਕ ਜਿਹਾ ਸੰਗਮ ਗੁਰੂ ਪਾਤਸ਼ਾਹ ਨੇ ਸਾਡੇ ਲਈ ਕੀਤਾ। ਔਰ ਇਹ ਸਾਰੀਆਂ ਸਾਡੀਆਂ ਜਿਹੜੀ ਤੁਸੀਂ ਐਥਨੋਮਿਊਜ਼ੀਕੋਲੋਜੀ ਦੀ ਗੱਲ ਕੀਤੀ ਹੈ, ਸਾਡੀਆਂ ਇਹ ਐਥਨਿਕ ਸਾਡੀਆਂ ਜਿਹੜੀਆਂ ਮੈਲੋਡੀਜ਼ ਨੇ, ਔਰ ਉਹ ਸਾਨੂੰ ਫਿਰ ਚਿਰੰਜੀਵੀ ਰੱਖਣ ਦੇ ਲਈ, ਸਾਨੂੰ ਸਦਾ ਸਦਾ ਲਈ ਜੀਵੰਤ ਰੱਖਣ ਦੇ ਲਈ ਇਹ ਐਨਰਜਾਈਜ਼ ਕਰਦੀਆਂ ਨੇ। ਅਸੀਂ ਉਹਨਾਂ ਨਾਲ ਰਿਫਰੈਸ਼ ਹੁੰਦੇ ਹਾਂ ਔਰ ਆਪਣੀ ਜੜ੍ਹਾਂ ਦੇ ਨਾਲ ਜੁੜਦੇ ਹਾਂ, ਆਪਣੇ ਆਪ ਨਾਲ ਜੁੜਦੇ ਹਾਂ, ਆਪਣਾ ਮੂਲ ਪਛਾਣਨ ਵੱਲ ਜੁੜਦੇ ਹਾਂ, ਕਿਉਂਕਿ ਜਿਵੇਂ ਬਾਣੀ ਇਲਾਹੀ ਹੈ, ਉਸੇ ਤਰ੍ਹਾਂ ਹੀ ਇਹ ਰਾਗਾਂ ਦੀਆਂ ਜਿਹੜੀਆਂ ਸੁਰਾਂ ਜਾਂ ਜਿਹੜੇ ਰਾਗ ਨੇ ਉਹ ਵੀ ਰੂਹਾਨੀ ਨੇ, ਉਹ ਵੀ ਰੱਬੀ ਨੇ। ਔਰ ਇਹਨਾਂ ਨੂੰ ਗਾਉਣ ਦੇ ਨਾਲ ਤਾਂ ਹੀ ਤਾਂ ਗੁਰੂ ਪਾਤਸ਼ਾਹ ਨੇ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਰਾਗਾਂ ਵਿੱਚ ਕਲੈਸੀਫਾਈ ਕੀਤਾ ਔਰ ਰਾਗਾਂ ਵਿੱਚ ਪ੍ਰੈਸਕ੍ਰਾਈਬ ਕੀਤਾ, ਤਾਂ ਕਿ ਉਹ ਉਹਨਾਂ ਦੇ ਸਿੱਖ ਜਿਹੜੇ ਨੇ ਉਹ ਇਹਨਾਂ ਰਾਗ ਦੀਆਂ ਜਿਹੜੀਆਂ ਸੁਰਾਤਮਕ ਲਹਿਰੀਆਂ ਨੇ ਉਹਨਾਂ ਵਿੱਚ ਬਾਣੀ ਦਾ ਗਾਇਨ ਕਰ ਕਰਕੇ ਚਿਰੰਜੀਵੀ ਤੇ ਅਮਰ ਹੋ ਸਕਣ। ਆਹ ਜਿਹੜਾ ਸ਼ਬਦ ਆਪਾਂ ਗਾਇਆ ਨਾ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਬਾਣੀ ਵੀ ਹੈ ਨਾ। ਤੋ ਇਹ ਅੰਮ੍ਰਿਤ ਰੂਪੀ ਸਾਨੂੰ ਸ਼ਬਦ ਤੇ ਸੰਗੀਤ ਦੇ ਰੂਪ ਵਿੱਚ ਜੋ ਅੰਮ੍ਰਿਤ ਦਿੱਤਾ ਹੈ, ਉਸ ਨੂੰ ਅਸੀਂ ਰੱਜ ਰੱਜ ਕੇ ਪੀਣਾ ਔਰ ਰੱਜ ਰੱਜ ਕੇ ਸ਼ਬਦ ਨੂੰ ਮਨ ਵਿੱਚ ਵਸਾ ਕੇ ਜਿਹੜਾ ਅਮਰ ਪਦਵੀ ਅਸੀਂ ਪ੍ਰਾਪਤ ਕਰਨੀ ਹੈ।
ਹੂੰ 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 ਕਿਆ ਸ਼ਬਦ ਵਿੱਚ ਸਗਲ ਮਨੋਰਥ ਪੁੰਨੀਆਂ ਅਮਰਾ ਪਦ ਪਾਈ, ਤੇ ਇਸ ਗੱਲ ਦੀ ਤੁਸੀਂ ਬਹੁਤ ਅੱਛੀ ਸੋਹਣੀ ਵਿਆਖਿਆ ਕੀਤੀ ਹੈ। ਅਮ ਇੱਕ ਗੱਲ ਹੋਰ ਦੱਸੋ ਡਾਕਟਰ ਸਾਹਿਬ, ਅਮ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਸੁਖਮਨੀ ਸਾਹਿਬ ਵੀ ਐਸੇ ਰਾਗ 'ਚ ਉਚਾਰਿਆ, ਤੇ ਸੁਖਮਨੀ ਗੌੜੀ ਬੜੀ ਪ੍ਰਕਾਰ ਦੀ ਹੈ, ਡਿਫਰੈਂਟ ਪ੍ਰਕਾਰ ਦੀ ਹੈ। ਸੁਖਮਨੀ ਸਾਹਿਬ ਜਿਹੜਾ ਹੈ ਉਹ ਕਿਹੜੇ ਗੌੜੀ 'ਚ ਹੈ? ਐਸੇ ਗੌੜੀ 'ਚ ਹੈ ਗੌੜੀ?
ਗੌੜੀ, ਹਾਂ, ਇਸ ਇਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਸ਼ੁੱਧ ਗੌੜੀ ਹੈ। ਭੈਰਵ ਮੇਲ ਦੀ ਜਿਹੜੀ ਹੈ ਨਾ ਬੇਸਿਕ ਮੇਨ ਗੌੜੀ ਇਹੀ ਹੈ, ਔਰ ਬਾਕੀ ਸਾਰੀਆਂ ਇਸ ਦੀਆਂ ਡਿਫਰੈਂਟ ਫਾਰਮਸ ਨੇ। ਨਿਰਸੰਦੇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਜਿਹੜਾ ਤੀਸਰਾ ਰਾਗ ਹੈ, ਉਸ ਦੇ ਉੱਪਰ ਟਾਈਟਲ ਹੈ ਗੌੜੀ ਗੁਆਰੇ ਦੀ।
ਹੂੰ
ਗੌੜੀ ਗੁਆਰੇ ਦੀ ਤੋਂ ਪ੍ਰਾਰੰਭ ਹੋ ਰਿਹਾ ਗੌੜੀ ਰਾਗ, ਪਰ ਇਸ ਨੂੰ ਮੰਨਿਆ ਜਾਂਦਾ ਕਿ ਤੀਸਰਾ ਰਾਗ ਗੌੜੀ ਹੈ ਔਰ ਬਾਕੀ ਜਿਹੜਾ ਸ਼ੁੱਧ ਗੌੜੀ ਹੈ, ਜਿਹੜਾ ਗੌੜੀ ਕਿਸੇ ਦੇ ਨਾਲ ਮਿਸ਼ਰਤ ਨਹੀਂ, ਕਿਸੇ ਹੋਰ ਰਾਗ ਦੀ ਉਹ ਵੇਰੀਏਸ਼ਨ ਨਹੀਂ, ਉਹ ਸ਼ੁੱਧ ਗੌੜੀ ਭੈਰਵ ਮੇਲ ਦਾ ਹੀ ਇਹ ਗੌੜੀ ਹੈ, ਜੋ ਗੌੜੀ ਸੁਖਮਣੀ ਵਾਲਾ ਗੌੜੀ ਹੈ, ਜਾਂ ਨੌਵੇਂ ਪਾਤਸ਼ਾਹ ਨੇ ਵੀ ਇਸੇ ਗੌੜੀ ਦਾ ਪ੍ਰਯੋਗ ਕੀਤਾ। ਔਰ ਬਾਕੀ ਗੁਰੂ ਸਾਹਿਬਾਨ ਨੇ ਵੀ ਸਾਨੂੰ ਗੌੜੀ ਨੂੰ ਸਮਝਣ ਦੇ ਲਈ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਕੰਪਾਈਲੇਸ਼ਨ ਹੈ, ਜੋ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਡਿਫਰੈਂਟ ਡਿਜਿਟ ਲਗਾ ਕੇ, ਅੰਕ ਲਗਾ ਕੇ ਕੰਪਾਈਲ ਕੀਤਾ ਗਿਆ ਤਾਂ ਕਿ ਇਸ ਵਿੱਚ ਕੋਈ ਘਾਟ ਵਾਧ ਨਾ ਕਰ ਸਕੇ, ਔਰ ਫਿਰ ਖਾਸ ਕਿਸਮ ਦਾ ਇੱਕ ਸਟਰਕਚਰਡ ਫਰੇਮਵਰਕ ਹੈ, ਉਹ ਗੌੜੀ ਰਾਗ ਤੋਂ ਹੀ ਸਾਨੂੰ ਪਤਾ ਲੱਗਦਾ ਹੈ। ਅਗਰ ਕਿਸੇ ਨੇ ਸਟੱਡੀ ਕਰਨਾ ਹੋਵੇ ਤੇ ਸਾਰੀ ਗੌੜੀ ਗੌੜੀ ਦੀ ਅਗਰ ਬਾਣੀ ਨੂੰ ਵੇਖੇ ਤਾਂ ਉੱਪਰ ਰਾਗ ਦੀ ਜਿਹੜਾ ਰਾਗ ਦੀ ਜਿਹੜੀ ਫਾਰਮ ਹੈ ਉਹ ਦਿੱਤੀ ਹੁੰਦੀ ਹੈ, ਫਿਰ ਉਸ ਦੇ ਵਿੱਚ ਉਹਦੇ ਸਾਰੇ ਅੰਕ ਲਗਾ ਕੇ, ਇੱਕ ਦੋ ਤਿੰਨ ਅੰਕ ਲਗਾ ਕੇ ਉਸ ਦੇ ਵਿੱਚ ਫਿਰ ਉਸ ਉਹਦਾ ਅਖੀਰ ਦੇ ਵਿੱਚ total of a grand total ਇਸ ਰਾਗ ਦੇ ਵਿੱਚ ਦਿੱਤਾ ਹੋਇਆ, ਔਰ ਫਿਰ ਅਲੱਗ-ਅਲੱਗ ਦੱਸਿਆ ਹੋਇਆ ਕਿ ਇਸ ਗੌੜੀ ਦੇ ਇਸ ਫਾਰਮ ਦੇ ਇੰਨੇ ਸ਼ਬਦ ਨੇ, ਇਸ ਗੁਰੂ ਸਾਹਿਬ ਦੇ ਇੰਨੇ ਸ਼ਬਦ ਨੇ, ਔਰ ਤਾਂ ਕਿ ਅਲੱਗ-ਅਲੱਗ ਤੋਂ ਸਾਨੂੰ ਇਹਨਾਂ ਰਾਗਾਂ ਦੀ ਪਛਾਣ ਹੋ ਸਕੇ ਔਰ ਸ਼ਬਦਾਂ ਦੀ ਪਛਾਣ ਹੋ ਸਕੇ। ਕਿਉਂਕਿ ਸਾਰੇ ਜਦੋਂ ਗੁਰੂ ਪਾਤਸ਼ਾਹ ਨੂੰ ਇਲਹਾਮ ਹੁੰਦਾ ਤੇ ਉਹ ਫਿਰ ਹਰ ਜਿਹੜਾ ਰਾਗ ਹੈ, ਹਰ ਜਿਹੜਾ ਸ਼ਬਦ ਹੈ, ਉਸ ਦੇ ਲਈ ਅਲੱਗ-ਅਲੱਗ ਰਾਗਾਂ ਦੀ ਜਿਹੜੀ ਜਿਹੜੀ ਹੈ ਉਹ ਵਰਤੋਂ ਕੀਤੀ ਗਈ ਹੈ। ਇਸ ਲਈ ਸਾਨੂੰ ਵੀ ਉਸ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਇਸ ਨੂੰ ਸਿੱਖਣਾ ਸਿਖਾਉਣਾ ਤੇ ਕਾਫੀ ਸਮਾਂ ਲੱਗਦਾ, ਤੁਹਾਨੂੰ ਪਤਾ ਹੈ, ਪਰ ਜਿੰਨੀ ਕੋਸ਼ਿਸ਼ ਕਰੀਏ ਗੁਰੂ ਵਾਲੇ ਬਣੀਏ, ਗੁਰੂ ਦੇ ਮੱਤ ਵਾਲੇ ਬਣੀਏ, ਗੁਰੂ ਦੇ ਸੰਗੀਤ ਸਿਧਾਂਤ ਵਾਲੇ ਬਣੀਏ, ਤਾਂ ਕਿ ਰਜ ਰਜ ਕੇ ਅਸੀਂ gurmat sangeet ਅਨੁਸਾਰ ਬਾਣੀ ਦਾ ਕੀਰਤਨ ਕਰ ਸਕੀਏ।
ਬਹੁਤ ਮਜ਼ਾ ਆ ਰਿਹਾ, ਬਹੁਤ ਸਿੱਖਣ ਨੂੰ ਮਿਲ ਰਿਹਾ। ਤੇ ਜਿਹੜੀਆਂ ਜਿਹੜੀਆਂ ਗੱਲਾਂ ਡਾਕਟਰ ਸਾਹਿਬ ਕਰ ਰਹੇ ਨੇ ਤੇ ਇੱਕ ਇੱਕ ਮਿੰਟ 'ਚ ਇਹਨਾਂ ਨੇ ਬਹੁਤ ਸਾਰ ਛੱਡ ਦਿੱਤਾ। ਹੁਣ ਸਮਝਣ ਵਾਲਾ ਸਮਝ ਸਕਦਾ। ਇਹ ਗੱਲ ਦਾ ਇਹ ਗੱਲ ਮੈਂ ਤੁਹਾਨੂੰ ਹੋਰ ਦੱਸਾਂਗਾ, ਜਿਹੜਾ ਡਾਕਟਰ ਸਾਹਿਬ ਦੱਸ ਰਹੇ ਸਨ ਉਹ ਉਹ ਦੇਖ ਕੇ ਹੀ ਸਮਝ ਆਏਗੀ, ਗਲਤੀ ਕਰਕੇ ਹੀ ਸਮਝ ਆਏਗੀ। ਮੈਂ ਮੈਂ ਬੜੀ ਵਾਰੀ ਗਲਤੀ ਕੀਤੀ ਕਿ ਉੱਤੇ ਸਿਰਲੇਖ ਹੁੰਦਾ ਗੌੜੀ ਮਹੱਲਾ ਪੰਜਵਾਂ ਜਾਂ ਗੌੜੀ ਮਹੱਲਾ ਤੀਜਾ, ਉਹ ਗੌੜੀ ਲੱਗਦਾ ਕਿ ਇਹ ਗੌੜੀ ਜਿਹੜੀ ਭੈਰੋ ਵਾਲੀ ਗੌੜੀ ਹੈ, ਉਹ ਕੰਪੋਜੀਸ਼ਨ ਬਣ ਗਈ। ਉਸ ਤੋਂ ਬਾਅਦ ਦੇਖਿਆ ਥੱਲੇ ਨੰਬਰ ਕਿਤੇ ਹੋਰ ਸੀ, ਪਿੱਛੇ ਜਾ ਕੇ ਦੇਖਿਆ ਤੇ ਸਿਰਲੇਖ ਕੋਈ ਹੋਰ ਸੀ, ਗੌੜੀ ਗੁਆਰੇਰੀ ਸੀ ਜਾਂ ਕੋਈ ਹੋਰ ਸੀਗਾ। ਤੇ ਇਹ ਗਲਤੀ ਮੇਰੇ ਕੋਲ ਵੀ ਹੋਈ ਤੇ ਆਮ ਸ਼ੋਰ ਹੋਰਾਂ ਕੋਲੋਂ ਵੀ ਹੁੰਦੀ ਹੋਣੀ ਹੈ। ਤੇ ਗੌੜੀ ਜਿਹੜੀ ਗੌੜੀ ਦੇ ਪ੍ਰਕਾਰ ਨੇ ਉਹਨਾਂ ਨੂੰ ਠੀਕ ਤਰ੍ਹਾਂ ਦੇਖ ਕੇ ਪੜ੍ਹਨਾ ਚਾਹੀਦਾ ਹੈ ਕਿ ਕੰਪੋਜੀਸ਼ਨ ਬਣਾਉਣੀ ਚਾਹੀਦੀ ਹੈ ਕਿ ਕਿਹੜੀ ਗੌੜੀ ਹੈ। ਤੁਸੀਂ ਪਿੱਛੇ ਜਾ ਕੇ ਦੇਖੋ ਸਿਰਲੇਖ ਨੰਬਰ ਇੱਕ ਤੋਂ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਜਿਹੜਾ ਸ਼ਬਦ ਹੈ, ਸ਼ਬਦ ਦੇ ਐਂਡ 'ਚ ਇੱਕ ਨੰਬਰ ਹੋਏਗਾ, ਉਹ ਨੰਬਰ ਤੁਸੀਂ ਜੇ ਉਹ ਨੰਬਰ ਪੰਜ ਹੈ ਜਾਂ ਨੰਬਰ ਦਸ ਹੈ ਜਾਂ ਪੰਦਰਾਂ ਹੈ, ਤੁਸੀਂ ਵਾਪਸ ਜਾਣਾ ਹੈ ਪਹਿਲੇ ਨੰਬਰ ਤੇ, ਤੇ ਉਹ ਵਾਲਾ ਸਰਲੇਖ ਦੇਖਣਾ ਹੈ। ਮੈਂ ਠੀਕ ਕਹਿ ਰਿਹਾ ਡਾਕਟਰ ਸਾਹਿਬ?
ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਤੁਸੀਂ ਇਹੀ ਗੱਲ ਕਹਿ ਰਹੇ ਹੋ ਕਿ ਸਾਨੂੰ ਸ਼ਬਦ ਦੇ ਉੱਪਰ ਜੋ ਨਿਰਧਾਰਤ ਰਾਗ ਹੈ, ਉਸ ਨੂੰ ਸਮਝਣ ਲਈ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮੂਲ ਸਰੋਤ ਹੈ, ਉਸ ਵੱਲ ਉਸ ਨੂੰ ਦੇਖਣਾ ਹੋਏਗਾ।
ਸਟਰਕਚਰ।
ਸੈਕੰਡਰੀ ਜਿਹੜੇ ਸੋਰਸਸ ਨੇ, ਉਹ ਕਈ ਵਾਰੀ ਸਾਨੂੰ ਉਸ ਤੋਂ ਅਸੀਂ ਨਹੀਂ ਪਤਾ ਲਗਾ ਸਕਦੇ। ਇਸ ਨਾਲ ਇੱਕ ਤਾਂ ਇਹ ਹੋਏਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਆਪ ਉਹਨਾਂ ਦਾ ਪਾਠ ਕਰਾਂਗੇ, ਵੇਖਾਂਗੇ ਬਾਣੀ ਕਿੱਥੇ ਹੈ, ਕੀ ਹੈ। ਸੋ ਇਸ ਲਈ ਮੂਲ ਸਰੋਤ ਨੂੰ ਵੇਖਣਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮੂਲ ਸਰੂਪ ਹੈ, ਉਸ ਨੂੰ ਵੇਖਣਾ ਬਹੁਤ ਹੀ ਜ਼ਰੂਰੀ ਹੈ ਜੇ ਅਸੀਂ gurmat sangeet ਦੇ ਅਨੁਸਾਰੀ ਹੋ ਕੇ ਰਾਗਾਤਮਕ ਰੂਪ ਵਿੱਚ ਕੀਰਤਨ ਕਰਨਾ। ਬੜੀ ਅੱਛੀ ਤੁਸੀਂ ਗੱਲ ਕੀਤੀ ਹੈ। ਮੈਂ ਵੀ ਐਸੀਆਂ ਬਹੁਤ ਸਾਰੀਆਂ ਗਲਤੀਆਂ ਕਈ ਵਾਰੀ ਆਪਾਂ ਕਰ ਜਾਂਦੇ ਹਾਂ। ਹੋਰ ਰਾਗਾਂ ਦੇ ਸੰਬੰਧ ਵਿੱਚ ਵੀ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਜਿਵੇਂ ਤਿਲੰਗ ਹੈ, ਤੋ ਤਿਲੰਗ ਔਰ ਤਿਲੰਗ ਕਾਫੀ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਹੈ, ਨਟ ਨਾਰਾਇਣ ਨਟ ਵਿੱਚ ਵੀ ਆਉਂਦੀ ਹੈ। ਸੋ ਇਸ ਕਰਕੇ ਸਾਨੂੰ ਉਹਨਾਂ ਅੰਕਾਂ ਦਾ ਧਿਆਨ ਰੱਖ ਕੇ ਸਾਨੂੰ ਨਿਰਧਾਰਤ ਕਰਨਾ ਹੋਏਗਾ ਕਿ ਇਹ ਕਿਹੜਾ ਕਿਹੜੀ ਰਾਗ ਦੀ ਕਿਹੜੀ ਫਾਰਮ, ਰਾਗ ਦਾ ਕਿਹੜਾ ਪ੍ਰਕਾਰ ਅਸੀਂ ਪ੍ਰਯੋਗ ਕਰਨਾ ਹੈ। ਇਹ ਜ਼ਰੂਰੀ ਇਸ ਕਰਕੇ ਹੈ ਕਿ ਇਹਨਾਂ ਰਾਗਾਂ ਨੂੰ ਅਸੀਂ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਲਈ ਜਿਉਂਦਾ ਰੱਖਣਾ, ਇਹਨਾਂ ਮੈਲੋਡੀਜ਼ ਨੂੰ। ਇਹ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸੁਰਾਤਮਕ ਸਾਰੇ ਰੰਗ ਦਿੱਤੇ ਨੇ। ਜਿਵੇਂ ਬਾਕੀ ਵਿਰਾਸਤ ਦੀ ਸੰਭਾਲ ਕਰਨੀ ਜ਼ਰੂਰੀ ਹੈ, ਉਸੇ ਤਰ੍ਹਾਂ ਇਹਨਾਂ ਰਾਗਾਂ ਦੀ ਸੰਭਾਲ ਕਰਨੀ ਵੀ ਜਿਹੜੇ ਕੀਰਤਨਕਾਰ ਨੇ ਜਾਂ ਗੁਰੂ ਦੇ ਸਿੱਖ ਸੰਗੀਤਕਾਰ ਨੇ, ਉਹਨਾਂ ਨੂੰ ਇਸ ਦੀ ਸੰਭਾਲ ਕਰਨੀ ਚਾਹੀਦੀ ਹੈ ਔਰ ਫਿਰ ਇਸ ਦਾ ਮੂਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਇਸ ਦਾ ਅਧਿਐਨ ਕਰਨਾ ਚਾਹੀਦਾ ਹੈ ਔਰ ਉਸ ਦੇ ਮੁਤਾਬਕ ਹੀ ਸਿਖਲਾਈ ਦੇਣੀ ਚਾਹੀਦੀ ਹੈ। ਅਗਰ ਸੈਕੰਡਰੀ ਸੋਰਸ ਅਸੀਂ ਲਵਾਂਗੇ ਜਿਨ੍ਹਾਂ ਵਿੱਚ ਸਾਨੂੰ ਸ਼ਬਦ ਮਿਲਦੇ ਨੇ, ਤਾਂ ਉਹਨਾਂ ਵਿੱਚ ਤਾਂ ਫਿਰ ਉਹ ਸਾਨੂੰ ਸਿਰਲੇਖ ਰੂਪ ਦੇ ਵਿੱਚ ਉਹੀ ਮਿਲੇਗਾ ਜੋ ਸ਼ਬਦ ਦੇ ਉੱਪਰ ਸਿਰਲੇਖ ਦਿੱਤਾ ਹੋਇਆ।
ਮੈਂ ਸਾਰਿਆਂ ਨੂੰ ਇਹ ਸੁਜੈਸਟ ਕਰਾਂਗਾ ਕਿ ਜੇ ਤੁਸੀਂ ਰਾਗ ਸਿੱਖਣਾ ਹੈ, ਇੱਕ ਤਾਂ ਤੁਸੀਂ ਗੁਰੂ ਲੱਭੋ ਜਿਹੜਾ ਸਿਖਾ ਸਕੇ। ਜੇ ਨਹੀਂ ਲੱਭ ਸਕਦੇ, ਮੇਰੇ ਵਰਗੇ ਇੱਥੇ ਅਮਰੀਕਾ ਆ ਗਏ, ਪੰਦਰਾਂ ਸਾਲ ਦੀ ਉਮਰ 'ਚ ਕੋਈ ਹੋਰ ਮਿਲ ਨਹੀਂ ਰਿਹਾ, ਫਿਰ ਤੁਸੀਂ ਕਿਤਾਬਾਂ ਲੱਭੋ, ਕਿਤਾਬ ਇਹਨਾਂ ਦੀ ਪੜ੍ਹੋ ਤੇ ਨਾਲ ਕਿਤਾਬ ਦੇ ਇਹਨਾਂ ਨੂੰ ਸੁਣੋ। ਸੁਣਨ ਨਾਲ, ਸੁਣ ਸੁਣ ਕੇ ਸੁਣ ਸੁਣ ਕੇ ਉਹਨੂੰ ਪੰਜ ਵਾਰੀ, ਦਸ ਵਾਰੀ, ਸੌ ਵਾਰੀ ਸੁਣੋ ਤੇ ਉਹਨੂੰ ਫਿਰ ਟਰਾਈ ਟੂ ਐਮੂਲੇਟ। ਐਮੂਲੇਸ਼ਨ ਨਾਲ ਹੀ ਇਹ ਇਹ ਵਿਦਿਆ ਆਏਗੀ। ਬਹੁਤ ਵਧੀਆ ਹੋਏਗਾ ਕਿ ਜੇ ਸਾਹਮਣੇ ਕੋਈ ਬੈਠਾ ਹੋਵੇ ਤਾਂ ਉਹਨੂੰ ਦੱਸ ਸਕੇ ਕਿ ਤੂੰ ਤੁਸੀਂ ਠੀਕ ਕਰ ਰਹੇ ਹੋ, ਗਲਤ ਕਰ ਰਹੇ ਹੋ। ਲੇਕਿਨ ਜੇ ਨਾ ਹੋ ਸਕੇ, ਤੁਸੀਂ ਰਿਕਾਰਡਿੰਗ ਸੁਣੋ ਤੇ ਚੰਗੀਆਂ ਰਿਕਾਰਡਿੰਗ ਸੁਣੋ। ਡਾਕਟਰ ਸਾਹਿਬ ਦੀ ਇਹ ਜਿਹੜੀ ਬਾਹਠ ਰਾਗਸ ਦੀ ਕੰਪੀਲੇਸ਼ਨ ਹੈ, ਬਹੁਤ ਹੀ ਬਹੁਤ ਹੀ ਅੱਛੇ ਢੰਗ ਨਾਲ ਉਹਨੂੰ ਬਣਾਇਆ ਗਿਆ ਹੈ ਤੇ ਉਹ ਸਿੱਧਾ ਸਿੱਧਾ ਤੁਹਾਨੂੰ ਰਾਗ ਵੀ ਦੱਸਿਆ ਗਿਆ ਤੇ ਨਾਲ ਗੁਰਬਾਣੀ ਦਾ ਕੀਰਤਨ ਵੀ ਹੈ। ਬਹੁਤ ਹੀ ਅੱਛੀ ਤੁਸੀਂ ਗਿਫਟ ਦਿੱਤਾ ਹੈ ਸਾਨੂੰ doctor Sahib, thank you so much. ਇਹ ਇਹ ਸੁਣ ਸੁਣ ਕੇ ਅਸੀਂ ਕਰ ਕਰਦੇ ਪਏ ਹਾਂ ਕੀਰਤਨ।
ਹਾਂ ਸ਼ਿਵਪ੍ਰੀਤ ਜੀ, ਮੈਂ ਸ਼ਿਵਪ੍ਰੀਤ ਜੀ, ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਮੈਂ ਤੇ ਇੱਕ ਅਦਨਾ ਜਿਹਾ ਸੇਵਕ ਹਾਂ gurmat sangeet ਦਾ। ਜਿਸ ਪੁਸਤਕ ਦੀ ਤੁਸੀਂ ਗੱਲ ਕਰਦੇ ਹੋ, ਮੇਰੇ ਖਿਆਲ 'ਚ ਤੁਸੀਂ ਗੱਲ ਕਰ ਰਹੇ ਹੋ ਸਿੱਖ ਮਿਊਜ਼ਿਕੋਲੋਜੀ ਦੀ, ਇਸੇ ਪੁਸਤਕ ਦੀ ਗੱਲ ਕਰ ਰਹੇ ਹੋ?
ਮੇਰੇ ਕੋਲ ਨਾ ਇਹਦੀ ਪੀ ਡੀ ਐਫ ਹੈਗੀ ਜੇ, ਮੈਂ ਪੀ ਡੀ ਐਫ ਨੂੰ
ਹਾਂਜੀ, ਤੁਸੀਂ ਪਲੀਜ਼ ਲਓ ਜੀ, ਇੱਕ ਪੁਸਤਕ ਹੈ ਔਰ ਅ, ਤੁਹਾਨੂੰ ਖੁਸ਼ੀ ਹੋਏਗੀ ਕਿ ਇਹ ਅ, ਸ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਐਸ ਐਜ਼ it is ਪ੍ਰਕਾਸ਼ਿਤ ਕੀਤਾ ਔਰ ਉਸ ਦਾ ਹੁਣ ਸੈਕੰਡ ਐਡੀਸ਼ਨ ਜਿਹੜਾ ਹੈ, ਇਹ ਅ, ਇਸ ਫਰਵਰੀ ਦੇ ਵਿੱਚ ਹੀ ਦੁਬਾਰਾ ਉਸ ਨੂੰ ਰਿਲੀਜ਼ ਕੀਤਾ ਗਿਆ ਅ, ਔਰ ਪ੍ਰਮਾਣਿਕ ਸਰੋਤ ਵਜੋਂ ਇਸ ਨੂੰ ਪ੍ਰਵਾਨ ਕੀਤਾ ਗਿਆ। ਔਰ ਜਿੰਨੇ ਵੀ ਅਸੀਂ ਸਿਲੇਬਾਈ ਬਣਾਏ ਨੇ ਅ, ਪੰਜਾਬੀ ਯੂਨੀਵਰਸਿਟੀ ਵਿੱਚ ਔਰ ਹੋਰ ਯੂਨੀਵਰਸਿਟੀਜ਼ ਦੇ ਵਿੱਚ, ਅਸੀਂ ਇਹਨਾਂ ਰਾਗ ਸਰੂਪਾਂ ਨੂੰ ਹੀ ਪ੍ਰਮਾਣਿਤ ਕੀਤਾ ਜੋ ਰਾਗ ਨਿਰਣਾਇਕ ਕਮੇਟੀ ਨੇ ਕੀਤੇ ਸੀ। ਔਰ ਇਹ ਸਾਰੇ ਸਾਡੇ ਜਿੰਨੇ ਵੀ ਕੀਰਤਨਕਾਰ ਨੇ, ਸੰਗੀਤਕਾਰ ਨੇ, ਉਹਨਾਂ ਦੁਆਰਾ ਜਿਹੜੇ ਸਰੂਪ ਦਿੱਤੇ ਗਏ ਨੇ, ਉਹਦੇ ਵਿੱਚੋਂ ਜਿਹੜੇ ਗੁਰੂ gurmat sangeet ਦੇ ਜਾਂ ਗੁਰੂ ਘਰ ਦੇ ਕੀਰਤਨ ਪਰੰਪਰਾ ਦੇ ਨੇੜੇ ਦੇ ਸਰੂਪ ਨੇ, ਅਸੀਂ ਉਹਨਾਂ ਦੀ ਚਰਚਾ ਕਰਦੇ ਹਾਂ ਔਰ ਉਹਨਾਂ ਦਾ ਗਾਇਨ ਅਸੀਂ ਕਰਦੇ ਹਾਂ ਤਾਂ ਕਿ ਅਸੀਂ ਗੁਰੂ ਦੇ ਜਿਹੜੇ ਰਾਗ ਨੇ, gurmat sangeet ਦੇ ਜਿਹੜੇ ਰਾਗ ਨੇ, ਉਸ ਨੂੰ ਅਸੀਂ ਸਦਾ ਸਦਾ ਲਈ ਸਾਰਿਆਂ ਦੇ ਸਨਮੁਖ ਰੱਖ ਸਕੀਏ।
ਤੇ ਡਾਕਟਰ ਸਾਹਿਬ, ਅੱਜ ਅੱਜ ਤੁਹਾਨੂੰ ਸੁਣ ਕੇ ਬਹੁਤ ਮਜ਼ਾ ਆਇਆ, ਤੁਹਾਨੂੰ ਤੁਹਾਡੇ ਕੋਲੋਂ ਬਹੁਤ ਸਿੱਖਿਆ ਤੇ ਮੈਂ ਇਹ ਉਮੀਦ ਕਰਾਂਗਾ ਕਿ ਤੁਸੀਂ ਆਂਦੇ ਰਹੋ, ਸਾਨੂੰ ਸਿਖਾਉਂਦੇ ਰਹੋ, ਕਿਉਂਕਿ ਤੁਹਾ- ਤੁਹਾਡੇ ਵਰਗੇ ਬਹੁਤ ਘੱਟ ਪਿਛਲੇ ਦੋ ਤਿੰਨ ਸੈਂਚੁਰੀ ਚ ਬੰਦੇ ਬਹੁਤ ਘੱਟ ਪੈਦਾ ਹੋਏ ਨੇ।
ਸ਼ੁਕਰੀਆ ਜੀ, ਸ਼ੁਕਰੀਆ।
ਤੇ we are we are thankful to Waheguru that we have someone like Doctor Gurnam Singh. ਉਹਨਾਂ ਨੇ ਇੰਨੀ ਰਿਸਰਚ ਕੀਤੀ ਹੈ, ਅ, ਕਿੰਨੀਆਂ ਯੂਨੀਵਰਸਿਟੀਆਂ ਨੂੰ ਇਕੱਠੇ ਕਰਕੇ ਇੰਨੀ ਰਿਸਰਚ ਨਹੀਂ ਹੋ ਸਕਦੀ ਹੋ ਸਕਦੀ ਜਿੰਨੀ ਇਹਨਾਂ ਨੇ ਕੀਤੀ ਹੈ, ਇਹਨਾਂ ਦੇ ਇਹਨਾਂ ਦੇ ਸਟੂਡੈਂਟਸ ਨੇ ਕੀਤੀ ਹੈ। ਨਾ ਇਹ ਸ਼੍ਰੇਅ ਆਪਣੇ ਗੁਰੂਆਂ ਨੂੰ ਵੀ ਦਿੰਦੇ ਆ, ਲੇਕਿਨ ਇਹਨਾਂ ਨੇ ਕੀਤੀ ਹੈ। ਤੇ ਇਹ ਬਹੁਤ, ਵੀ are very thankful ਕਿ ਤੁਸੀਂ ਅ, ਸਾਨੂੰ ਦੱਸ ਸਕਦੇ ਹੋ ਤੇ ਤੁਹਾਡੇ ਕੋਲ ਬਹੁਤ ਗਿਆਨ ਹੈ। ਤੁਸੀਂ ਪਲੀਜ਼ ਆਇਆ ਕਰੋ ਤੇ ਸਾਨੂੰ ਹੋਰ ਵੀ ਦੱਸਿਆ ਕਰੋ ਤੇ ਇੱਕ ਇੱਕ ਰਾਗ ਕਰਕੇ ਤੁਹਾਨੂੰ ਹੋਰ ਵੀ ਤੁਹਾਨੂੰ ਅਸੀਂ ਪੁੱਛਾਂਗੇ ਤੇ ਰਾਗਾਂ ਬਾਰੇ ਹੋਰ ਗਿਆਨ ਪ੍ਰਾਪਤ ਕਰਾਂਗੇ।
ਜੀ ਜੀ। ਜੀ ਜੀ ਸ਼ਿਵਪ੍ਰੀਤ ਜੀ, ਮੈਂ ਹਮੇਸ਼ਾ ਹਾਜ਼ਰ ਹਾਂ। ਜੋ ਮੈਨੂੰ ਮੇਰੇ ਗੁਰੂ ਜਨਾਂ ਨੇ ਗਿਆਨ ਦਿੱਤਾ ਔਰ ਜਿੰਨਾ ਕੁ ਅਨੁਭਵ ਹੋ ਸਕਿਆ, ਮੈਂ ਸਾਰਿਆਂ ਨਾਲ ਸ਼ੇਅਰ ਕਰਨ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਾਂਗਾ। ਤੁਸੀਂ ਖੁਦ ਬਹੁਤ ਇੰਨਾ ਅੱਛਾ ਗਾਉਂਦੇ ਹੋ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅ, ਮੇਰੀ ਇਸ ਸੇਵਾ ਨੂੰ ਪ੍ਰਵਾਨ ਕਰ ਰਹੇ ਹੋ ਔਰ ਸਾਰਿਆਂ ਦੇ ਸਾਹਮਣੇ ਮੇਰੀ ਅ, ਗੱਲਬਾਤ ਨੂੰ ਰੱਖ ਰਹੇ ਹੋ। Thank you.